ਵੀ ਜਦੋਂ ਪਾਰਟੀ ਪੂਰੇ ਅਹੁਦੇ ਦਿੰਦੀ ਹੈ, ਜਦੋਂ ਵਿੱਚ ਰਹਿੰਦੇ ਨੇ ਉਦੋਂ ਬੜੇ ਖੁਸ਼ ਹੁੰਦੇ ਨੇ ਤੇ ਬਾਹਰ ਨਿਕਲਦੇ ਸਾਰ ਹੀ ਬਿਆਨਬਾਜ਼ੀ ਸ਼ੁਰੂ ਕਰ ਦਿੰਦੇ ਨੇ।
आज उस पार्टी का एक ही उद्देश्य है कि मोदी जी जो कहेंगे, जो कहते हैं, जो कर्म करते हैं, ऑटोमेटिकली उसके खिलाफ बोलो। कल को यदि मोदी जी कहेंगे कि कांग्रेस पार्टी एक बहुत अच्छी पार्टी है तो उसका भी विरोध करेंगे।
ਅੱਜ ਲੀਡਰ ਕਹਿੰਦੇ ਆ ਕਿ ਜੇ ਮੈਂ ਆ ਤਾਂ ਪਾਰਟੀ ਹੈ। ਪਹਿਲਾਂ ਹੁੰਦਾ ਸੀ ਪਾਰਟੀ ਆ ਤਾਂ ਲੀਡਰ ਹੈ।
ਹੂੰ ਹੂੰ
ਅੱਜ ਉਲਟਾ ਗੇਅਰ ਲੱਗਿਆ ਹੋਇਆ, ਕਹਿੰਦੇ ਆ ਵੀ ਜੇ ਮੈਂ ਆ ਤਾਂ ਪਾਰਟੀ ਹੈ।
ਹੂੰ
ਹੁਣ ਉਹਨਾਂ ਨੂੰ ਐਉਂ ਲੱਗਦਾ ਹੈ ਕਿ ਸ਼ਾਇਦ ਮਹਾਰਾਸ਼ਟਰ ਦੇ ਵਿੱਚ ਏਕਨਾਥ ਸ਼ਿੰਦੇ ਸਰਕਾਰ ਜਿਹੜੀ ਆ ਰਿਪੀਟ ਕਰ ਸਕਦੀ ਆ ਅੱਗੇ ਜਾ ਕੇ, ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ।
ਹੂੰ। ਇੱਕ ਸਾਬਕਾ ਕੇਂਦਰੀ ਮੰਤਰੀ, ਕਾਂਗਰਸ ਦਾ ਲੀਡਰ ਮਿਲਿੰਦ ਦਿਓੜਾ ਸ਼ਿਵ ਸੈਨਾ ਦੇ ਵਿੱਚ ਸ਼ਾਮਲ ਹੋਇਆ, ਏਕਨਾਥ ਸ਼ਿੰਦੇ ਧੜੇ ਦਾ ਉਹ ਹਿੱਸਾ ਬਣ ਗਿਆ ਹੈ। ਤੇ ਉਹ ਕਹਿੰਦੇ ਹੁੰਦੇ ਨੇ ਨਾ ਵੀ ਜਦੋਂ ਪਾਰਟੀ ਪੂਰੇ ਅਹੁਦੇ ਦਿੰਦੀ ਹੈ, ਜਦੋਂ ਵਿੱਚ ਰਹਿੰਦੇ ਨੇ ਉਦੋਂ ਬੜੇ ਖੁਸ਼ ਹੁੰਦੇ ਨੇ ਤੇ ਬਾਹਰ ਨਿਕਲਦੇ ਸਾਰ ਹੀ ਬਿਆਨਬਾਜ਼ੀ ਸ਼ੁਰੂ ਕਰ ਦਿੰਦੇ ਨੇ। ਸ਼ਾਇਦ ਤੁਸੀਂ ਬਿਆਨ ਸੁਣਿਆ ਹੋਵੇਗਾ ਉਹਨਾਂ ਦਾ। ਕਹਿੰਦਾ ਹੈ ਕਿ ਬੀਜੇਪੀ ਨੂੰ ਨਿੰਦਣ ਦਾ ਹੀ ਕੰਮ ਕਰਦੀ ਹੈ ਕਾਂਗਰਸ, ਜਦੋਂ ਵੀ ਕਹੋ ਕਹਿੰਦੇ ਕਾਂਗਰਸ ਬੀਜੇਪੀ ਬਾਰੇ ਹੀ ਬੋਲਦੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਵੀ ਪਾਲਿਸੀ ਲੈ ਕੇ ਆਉਣ, ਇਹਨਾਂ ਦਾ ਬਸ ਇੱਕੋ ਕੰਮ ਆ, ਕਾਂਗਰਸ ਦਾ ਵਿਰੋਧ ਕਰਨਾ। ਤੇ ਕਹਿੰਦੇ ਕੱਲ ਨੂੰ ਜੇ ਮੋਦੀ ਸਾਹਿਬ ਕਾਂਗਰਸ ਦੀ ਤਾਰੀਫ ਕਰ ਦੇਣ ਵੀ ਕਾਂਗਰਸ ਬਹੁਤ ਵਧੀਆ ਪਾਰਟੀ ਹੈ, ਤਾਂ ਇਹ ਉਹਦਾ ਵੀ ਵਿਰੋਧ ਕਰਨਗੇ।
ਦੇਖੋ, ਇਹ ਸਥਿਤੀ ਪਹਿਲਾਂ ਹੁੰਦੀ ਸੀ, ਅੱਜ ਤੋਂ 2-2.5 ਦਹਾਕੇ ਪਹਿਲਾਂ ਪਾਰਟੀਆਂ ਵੱਡੀਆਂ ਸੀ, ਲੀਡਰ ਛੋਟੇ ਹੁੰਦੇ ਸੀ।
ਹੂੰ ਜੀ। ਹੂੰ ਹੂੰ
ਅੱਜ ਲੀਡਰ ਕਹਿੰਦੇ ਆ ਕਿ ਜੇ ਮੈਂ ਆ ਤਾਂ ਪਾਰਟੀ ਹੈ। ਪਹਿਲਾਂ ਹੁੰਦਾ ਸੀ ਪਾਰਟੀ ਆ ਤਾਂ ਲੀਡਰ ਹੈ।
ਹੂੰ ਹੂੰ
ਅੱਜ ਉਲਟਾ ਗੇਅਰ ਲੱਗਿਆ ਹੋਇਆ, ਕਹਿੰਦੇ ਆ ਵੀ ਜੇ ਮੈਂ ਆ ਤਾਂ ਪਾਰਟੀ ਹੈ, ਅਦਰਵਾਈਜ਼ ਕੋਈ ਉਹ ਨਹੀਂ।
ਹੂੰ
ਉਹ ਹੁਣ ਜਿਹੜੀ ਏਕਨਾਥ ਸ਼ਿੰਦੇ ਦੀ ਸ਼ਿਵ ਸੈਨਾ ਹੈ ਉਹਦੇ ਵਿੱਚ ਸ਼ਾਮਲ ਹੋ ਗਏ ਨੇ।
ਹੂੰ
ਇਹ ਮਿਲਿੰਦ ਦਿਓੜਾ ਸਾਹਿਬ ਨੂੰ ਪੁੱਛੇ, ਨਾਲ ਉਹਨਾਂ ਨੇ ਕਹਿਤਾ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਸੀ ਉਹਨਾਂ ਨੇ ਆਰਥਿਕਤਾ ਨੂੰ ਸੁਧਾਰਨ ਵਾਸਤੇ ਬੜੇ ਕੰਮ ਕੀਤੇ।
ਹੂੰ ਹੂੰ
ਫਿਰ ਕਹਿੰਦੇ ਇਹ ਸ਼੍ਰੀਮਾਨ ਜੀ ਕਹਿੰਦੇ ਕਾਂਗਰਸ ਦਾ ਸਿਰਫ ਕਾਰੋਬਾਰੀਆਂ ਨੂੰ ਹੀ ਨਿੰਦਦੀ ਹੈ, ਹਾਲਾਂਕਿ ਉਹਨਾਂ ਕਾਰੋਬਾਰੀਆਂ ਦੇ ਸਿਰ ਤੇ ਦੇਸ਼ ਚੱਲਦਾ ਹੈ।
ਹੂੰ ਹੂੰ
ਗੱਲ ਇਹ ਹੈ, ਪੰਜਾਬੀ ਦੀ ਕਹਾਵਤ ਹੈ ਕਿ ਜਦੋਂ ਕੋਈ ਬੰਦਾ ਨਵਾਂ ਨਵਾਂ ਮੁਸਲਮਾਨ ਬਣੇ ਨਾ, ਉਹ 2-4 ਵਾਰ ਨਮਾਜ਼ ਵੱਧ ਪੜ੍ਹਦਾ ਹੁੰਦਾ ਹੈ।
ਹੂੰ ਹੂੰ
ਸੋ ਮਿਲਿੰਦ ਦਿਓੜਾ ਸਾਹਿਬ ਵੀ ਆਪਣੀ ਗੱਲ ਨੂੰ ਸਪਸ਼ਟ ਕਰ ਚੁੱਕੇ ਨੇ।
ਹੂੰ
ਹੁਣ ਉਹਨਾਂ ਨੂੰ ਐਉਂ ਲੱਗਦਾ ਹੈ ਕਿ ਸ਼ਾਇਦ ਮਹਾਰਾਸ਼ਟਰ ਦੇ ਵਿੱਚ ਏਕਨਾਥ ਸ਼ਿੰਦੇ ਸਰਕਾਰ ਜਿਹੜੀ ਆ ਰਿਪੀਟ ਕਰ ਸਕਦੀ ਆ ਅੱਗੇ ਜਾ ਕੇ, ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ।
ਹੂੰ
ਦੂਸਰਾ, ਸ਼ਾਇਦ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਉਧਰੋਂ ਮਿਲ ਜੇ। ਬੰਦੇ ਨੂੰ ਆਸਥਾ ਹੁੰਦੀ ਹੈ। ਸੋ ਮਿਲਿੰਦ ਦਿਓੜਾ ਸਾਹਿਬ, ਉਹ ਜਿਵੇਂ ਕਹਿੰਦੇ ਸੀ ਨਾ ਵੀ ਗੁਰਦਾਸ ਮਾਨ ਸਾਹਿਬ ਕਹਿੰਦੇ ਹੈਗੇ ਪੈਰ ਤੇ ਬਦਲ ਗਿਆ, ਅਗਲਾ ਸ਼ਬਦ ਮੈਂ ਬੋਲਣਾ ਨਹੀਂ। ਇਹ ਜਦੋਂ ਆਗੂ ਨਾ ਪਾਰਟੀਆਂ 'ਚ ਹੁੰਦੇ ਹੋਰ ਆਏ, ਉਹ ਦੂਜੇ ਪਾਸੇ ਹੋਰ ਹੋ ਜਾਂਦੇ ਨੇ। ਇੱਥੇ ਜੇ ਉਹਨਾਂ ਦੀ ਗੱਲ ਕਰੋ ਤੁਸੀਂ, ਜਿਹੜਾ ਇੱਕ ਦਿਨ ਗਿਆ ਦੂਜੀ ਪਾਰਟੀ 'ਚ ਵਾਪਸ ਆ ਗਿਆ, ਤੀਜੇ ਦਿਨ ਫਿਰ ਚਲਾ ਗਿਆ। ਇਹ ਜਿਹੜੇ ਲੋਕ ਹੈ, ਇਹ ਮੌਸਮੀ ਬਟੇਰੇ ਨੇ, ਇਹ ਫਸਲ ਦੇਖਦੇ ਆ, ਫਸਲੀ ਬਟੇਰੇ ਨੇ ਵੀ ਫਸਲ ਤੇ ਮਤਲਬ ਆ ਗਈ, ਹੁਣ ਆਪਾਂ ਵੀ ਆ ਗਏ, ਫਸਲ ਚਲੀ ਗਈ ਤੇ ਆਪਾਂ ਵੀ ਚਲੇ ਜਾਣਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।